ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਵਹਿੜ ਸੇਲ ਲਈ ਲੈ ਕੇ ਆਏ ਜੀ। ਜਿਸ ਘਰ ਤੋਂ ਬਾਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ, ਕੋਈ ਵਪਾਰ ਦਾ ਕੰਮ ਨਹੀਂ। ਆਓ ਪੁੱਛ ਲੈਣਾ ਬਾਈ ਤੁਹਾਡੇ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ?
ਹਾਂਜੀ ਵਧੀਆ।
ਨਾਮ ਤੇ ਐਡਰੈਸ ਬੋਲ ਦਿਓ।
ਮੇਰਾ ਨਾਮ ਜਗਜੀਤ ਸਿੰਘ, ਸੰਧੂ ਕਲਾਂ,
ਠੀਕ ਹੈ ਬਾਈ। ਜ਼ਿਲ੍ਹਾ ਬਾਈ?
ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਤਹਿਸੀਲ ਬਾਈ? ਠੀਕ ਹੈ ਬਾਈ। ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ। ਨੇੜੇ ਪਿੰਡ ਬਾਈ ਭਦੌੜ ਰਹਿ ਜਾਂਦਾ, ਤਪਾ ਵੀ ਨੇੜੇ ਰਹਿ ਜਾਂਦਾ ਤੇ ਸਹਿਣਾ ਪਿੰਡ ਵੀ ਨੇੜੇ ਰਹਿ ਜਾਂਦਾ। ਮੋਬਾਈਲ ਨੰਬਰ ਬੋਲੋ ਬਾਈ।
ਮੇਰਾ ਬਾਈ 98722 93503।
ਠੀਕ ਹੈ ਜੀ। ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਵੈੜ ਦੇ ਨੇ ਆਪਣੇ ਘਰ ਦੀ ਆ?
ਹਾਂ ਬਾਈ, ਆਪਣੀ ਆਪਦੀ ਵੱਛੀ ਹੈ ਬਸ।
ਠੀਕ ਆ ਬਾਈ। ਕਿਹੜਾ ਸੂਆ ਸੂੰਦੀ ਆ?
ਇਹ ਪਹਿਲਾ ਹੀ ਹੈ ਬਾਈ।
ਪਹਿਲਾ ਸੂਆ। ਕਿੰਨੇ ਦਿਨਾਂ ਦੀ ਕੱਚੀ ਆ ਬਾਈ?
ਇਹ ਲੈ ਜੂ ਹਫਤਾ ਬਾਈ ਹਜੇ।
ਹਫਤਾ ਲੈ ਜੂ। ਤੇ ਦੋ ਦੰਦ ਆ ਬਾਈ?
ਹਾਂ, ਦੋ ਦੰਦ ਆ ਬਾਈ।
ਦੋ ਦੰਦ ਆ ਮੂੰਹ। ਫੇਸ ਦੇਖੋ ਕਰਮ ਵਾਲੀ ਦਾ, ਫੇਸ ਬੜਾ ਪਿਆਰਾ, ਬੋਦੀ ਬਾਦੀ ਚੰਗੀ ਹੈ, ਸਨੱਖ ਪੁਣਾ ਫੁੱਲ ਆ ਵੈੜ ਦੇ ਵਿੱਚ, ਫੁੱਲ ਬਰੀਡ ਆ ਬਾਈ, ਫੁੱਲ ਕੱਦ ਆ, ਪ੍ਰਿੰਟ ਪ੍ਰੁੰਟ ਬਹੁਤ ਚੰਗਾ, ਚੰਗੀ ਆ, ਪਲੀ ਵੀ ਆ। ਕੱਦ ਦੇਖੋ ਬਾਈ, ਬਰਾਬਰ ਖੜਿਓ ਬਾਈ, ਪਰਲੇ ਪਾਸੇ ਖੜ ਜਾਓ ਜਾ ਕੇ, ਕੱਦ ਦਾ ਐਸਟੀਮੇਟ ਲਾਇਓ ਬਾਈ, ਬਰਾਬਰ ਖੜਾ। ਕਿੰਨਾ ਕੱਦ ਆ ਭਰਾ ਆਪਣਾ?
ਮੇਰਾ ਬਾਈ 5.5 ਫੁੱਟ।
5.5 ਫੁੱਟ ਬਾਈ ਦਾ ਕੱਦ ਆ, ਲੈ ਉਸ ਹਿਸਾਬ ਨਾਲ ਅੰਦਾਜ਼ਾ ਲਾਇਓ। ਲੈ ਜਮੇ ਹੀ ਨਹੀਂ ਬਾਈ ਦੀਂਹਦਾ, ਪਰਲੇ ਪਾਸੇ ਖੜਾ, ਫੁੱਲ ਕੱਦ ਆ, ਫੁੱਲ ਬਰੀਡ ਆ ਬਾਈ। ਤੇ ਲੇਵਾ ਨੇੜ ਤੋਂ ਚੈੱਕ ਕਰੋ। ਕਿੰਨਾ ਦੁੱਧ ਸੀ ਇਹਦੀ ਮਾਂ ਥੱਲੇ ਬਾਈ?
ਇਹਦੀ ਮਾਂ ਥੱਲੇ ਹੈਗਾ ਸੀ ਬਾਈ 25 ਕਿਲੋ।
ਠੀਕ ਆ ਬਾਈ, 25 ਲੀਟਰ ਦੀ ਮਾਂ ਨਾਲ ਰਿਕਾਰਡ ਆ।
ਇਹਦੀ ਮਾਂ ਹੈਗੀ ਸੀ ABS ਦੀ ਤੇ ਇਹ ਹੈਗੀ ਆ ਵਰਲਡ ਵਾਈਡ ਦੀ।
ਓਕੇ, ਠੀਕ ਆ।
ਤੇ ਜੇ ਅਗਲੇ ਨੇ ਇਹਦਾ ਵੀ ਟੀਕਾ ਪੁੱਛਣਾ ਤਾਂ ਉਹ ਵੀ ਆਪਣੇ ਕੋਲ ਹੈਗਾ ਰਿਕਾਰਡ।
ਠੀਕ ਆ ਬਾਈ। ਦੇਖੋ ਝੋਲੀ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ ਆ ਬਾਈ। ਫੇਸ ਬੜਾ ਚੰਗਾ, ਕੱਦ ਚੰਗਾ, ਬਰੀਡ ਫੁੱਲ ਆ ਬਾਈ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਇਹਦੀ ਮਾਂ ਬਾਈ ਨੇ ਦੱਸਿਆ ABS ਦੀ ਸੀ, ਇਹ ਵਾਰਡ ਦੀ ਆ ਬਾਈ। ਤੇ ਬਾਕੀ ਜਿਹੜਾ ਸੀਮਨ ਦਾ ਨਾਮ ਆ ਉਹ ਬਾਈ ਕਹਿੰਦਾ ਆਪਾਂ ਪਤਾ ਕਰਕੇ ਦੱਸ ਦਿਆਂਗੇ। ਮਾਂ ਦਾ ਰਿਕਾਰਡ ਚੰਗਾ, ਵੈੜ ਚੰਗੀ ਆ ਬਾਈ, ਪਲੀ ਵੀ ਆ, ਫੁੱਲ ਕੱਦ ਕਾਠ ਵਾਲੀ ਆ, ਫੇਸ ਬੜਾ ਚੰਗਾ, ਤੋਰਾ ਇੱਕ ਨੰਬਰ, ਫੁੱਲ ਬਰੀਡ।
ਆ ਜਾ ਪੁੱਤ ਓਏ, ਆ ਜਾ ਪੁੱਤ,
ਕੱਲੀ ਕੱਚੀ ਕੱਚੀ ਆ, ਦਿਨ ਹਜੇ ਲੈਂਦੀ ਆ, ਉਦੋਂ ਨੂੰ ਆਰਡਰ ਆ ਜਿਹੜਾ ਕਰਮ ਵਾਲੀ ਨੇ ਕਮਾਲ ਦਾ ਤਿਆਰ ਕਰਨਾ।
ਇੱਧਰਲੇ ਪਾਸੇ ਹੋਇਆ, ਬਾਹਰ ਨਾ ਕੱਢੀਆਂ ਕਿਤੇ।
ਤੇ ਮੁੱਲ ਕੀ ਆ ਬਾਈ ਜਾਇਜ਼ ਜਿਹਾ?
ਮੁੱਲ ਬਾਈ ਫੋਨ ਤੇ ਦੱਸ ਦਿਆਂਗੇ ਆਪਾਂ।
ਜਾਇਜ਼ ਹੀ ਹੋਊ।
ਹਾਂ ਬਾਈ,
ਠੀਕ ਆ, ਉਧਰ ਹੀ ਲੈ ਚਲੋ ਬਾਈ।
ਹੈਂ ਉਧਰ ਲੈ ਚੱਲ, ਆ ਜਾ ਪੁੱਤ ਓਏ,
ਹਾਂ, ਮੁੱਲ ਬਾਈ ਕਹਿੰਦਾ ਫੋਨ ਤੇ ਹੋਊਗਾ, ਮੁੱਲ ਆ ਜਿਹੜਾ ਵੈੜ ਦੇ ਹਿਸਾਬ ਨਾਲ ਜਾਇਜ਼ ਹੋਊਗਾ।
ਆ ਜਾ।
ਬਰੀਡ ਚੰਗੀ ਆ, ਕਿਸੇ ਪਾਸੋਂ ਕਰਮ ਵਾਲੀ ਨੂੰ ਕੋਈ ਘਾਟ ਨਹੀਂ। ਲੇਵਾ ਬਹੁਤ ਸੋਹਣਾ ਤਿਆਰ ਕਰਦੀ ਹੁੰਦੀ ਆ, ਕੱਲੀ ਬਸ ਕੱਚੀ ਕੱਚੀ ਆ ਜੀ। ਤੇ ਕਿਸੇ ਵੀਰ ਨੂੰ ਵੈੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।